ਖੁਸ਼ੀ ਵਾਲੀ ਔਰ ਇਤਿਹਾਸਕ ਗੱਲ ਆ ਕਿ ਸ਼੍ਰੀ ਮਾਛੀਵਾੜਾ ਸਾਹਿਬ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਇੱਕ ਬਹੁਤ ਵੱਡਾ ਖੁੱਲ ਰਿਹਾ college, homeopathy college plus research centre, hospital। ਜਿਵੇਂ ਹਲਕਾ ਵਿਧਾਇਕ ਦੀ ਸੋਚ ਆ, ਗਰਾਊਂਡ ਬਣਨ ਲੱਗੇ ਹੋਏ ਨੇ, ਜਿਮ ਬਣਨ ਲੱਗੇ ਹੋਏ ਨੇ। ਸੋ ਇਹ ਬਹੁਤ ਹੀ ਵੱਡਾ, ਬਹੁਤ ਵੱਡਾ ਮੇ ਸਾਡੇ ਲਈ ਤਾਂ ਬਹੁਤ ਵੱਡੀ ਚੀਜ਼। ਬੱਚੀਆਂ ਸਾਡੀਆਂ ਬੈਡਮਿੰਟਨ ਖੇਡਣ ਜਾਂਦੀਆਂ, ਕੋਈ ਨਵੇਂ ਸ਼ਹਿਰ ਜਾਂਦੀ ਆ, ਕੋਈ ਰਾਹੋਂ ਜਾਂਦੀ ਆ, ਕੋਈ ਜਾਂਦੀ ਆ ਚੰਡੀਗੜ੍ਹ। ਤਾਂ ਅਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਿ ਲੇਡੀਜ਼ ਜਿਮ ਦੇ ਨਾਲ ਉਸੇ ਜਗ੍ਹਾ ਅਸੀਂ ਬੈਡਮਿੰਟਨ ਦਾ ਬੱਚਿਆਂ ਲਈ ਅਹ, ਛੋਟਾ ਜਿਹਾ ਯਾਰਡ, ਜਿੰਨਾ ਕੁ ਜ਼ਰੂਰ ਉਹਨਾਂ ਬਹੁਤ ਛੇਤੀ ਪਰਮਾਤਮਾ ਸੁੱਖ ਰੱਖੇ, ਅਸੀਂ ਉਹਦਾ ਜੋ ਪੁਰਾਤਨ ਇਤਿਹਾਸ ਆ ਉਹ ਤਾਂ ਨਹੀਂ ਲਾ ਸਕਦੇ, ਪਰ ਉਹਨੂੰ ਸਾਫ਼ ਸੂਫ ਜ਼ਰੂਰ ਕਰ
Ludhiana Live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ ਮਾਛੀਵਾੜਾ। ਅੱਜ ਨਗਰ ਕੌਂਸਲ ਮਾਛੀਵਾੜਾ ਦੀ ਮਾਸਿਕ ਹਾਊਸ ਦੀ ਮੀਟਿੰਗ ਹੋਣ ਜਾ ਰਹੀ ਆ, ਜਿਸ ਦੇ ਵਿੱਚ ਬਹੁਤ ਹੀ ਅਹਿਮ ਅਹਿਮ ਮਤੇ ਪਾਸ ਹੋ ਰਹੇ ਨੇ ਤੇ ਅਸੀਂ ਗੱਲਬਾਤ ਕਰਾਂਗੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਨਾਲ। ਸਾਡੇ ਨਾਲ ਬਣੇ ਰਹੋ। ਪ੍ਰਧਾਨ ਜੀ, ਅੱਜ ਜਿਹੜੀ ਹਾਊਸ ਦੀ ਮਾਸਿਕ ਮੀਟਿੰਗ ਹੋਈ ਆ, ਉਹਦੇ ਵਿੱਚ ਕਿਹੜੇ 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 ਏਜੰਡੇ ਪਾਸ ਕੀਤੇ ਗਏ?
ਸਭ ਤੋਂ ਪਹਿਲਾਂ ਬੜੀ ਖੁਸ਼ੀ ਵਾਲੀ ਔਰ ਇਤਿਹਾਸਕ ਗੱਲ ਆ ਕਿ ਸ਼੍ਰੀ ਮਾਛੀਵਾੜਾ ਸਾਹਿਬ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਇੱਕ ਬਹੁਤ ਵੱਡਾ ਖੁੱਲ ਰਿਹਾ college, homeopathy college plus research centre ਤੇ ਹਸਪੀਟਲ, ਜੋ ਕਿ ਮਾਛੀਵਾੜਾ ਸਾਹਿਬ ਲਈ, ਸਾਡੀ ਨਗਰ ਕੌਂਸਲ ਲਈ, ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਮੇਰਾ ਖਿਆਲ ਚੰਡੀਗੜ੍ਹ ਇੱਕ ਸਾਲ ਦੇ ਵਿੱਚ ਮੇਰੇ ਦੇਖਦੇ ਦੇਖਦੇ ਪੰਜਾਹ ਤੋਂ ਉੱਪਰ ਗੇੜੇ ਲਗਾਏ। ਅੱਜ ਕੋਈ ਕਹਿਣ ਨੂੰ ਕੁਝ ਕਹੀ ਜਾਵੇ ਵੀ ਐ ਹੋ ਗਿਆ ਜੀ, ਉਹਨੇ ਕਰਤਾ, ਐ ਕਰਤਾ, ਪਰ ਮੈਂ ਸੌ ਪਰਸੈਂਟ ਕ੍ਰੈਡਿਟ ਨਾ ਮੇਰਾ, ਨਾ ਕਿਸੇ ਕਾਉਂਸਲਰ ਦਾ, ਸਿਰਫ ਤੇ ਸਿਰਫ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਪੰਜਾਹ ਤੋਂ ਉੱਪਰ ਗੇੜੇ, ਉਹਨਾਂ ਦੇ ਨਾਲ ਸਮਰਾਲੇ ਤੋਂ ਅਮ, ਸਾਡੇ ਹਰਦੀਪ ਜੀ ਨੇ, ਉਹਨਾਂ ਨੇ ਬਹੁਤ ਯੋਗਦਾਨ ਦਿੱਤਾ ਔਰ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਹੜਾ ਐਡਾ ਵੱਡਾ ਪ੍ਰੋਜੈਕਟ। ਮੇਰਾ ਖਿਆਲ ਦੀਪਕ ਜੀ, ਤੁਸੀਂ ਵੀ ਮਾਛੀਵਾੜੇ ਜੰਮੇ ਪਲੇ ਹੋ, ਅੱਜ ਤੱਕ ਮਾਛੀਵਾੜੇ ਦੇ ਵਿੱਚ ਕੁਝ ਨਹੀਂ ਆਇਆ। ਜਿਵੇਂ ਹਲਕਾ ਵਿਧਾਇਕ ਦੀ ਸੋਚ ਆ, ਗਰਾਊਂਡ ਬਣਨ ਲੱਗੇ ਹੋਏ ਨੇ, ਜਿਮ ਬਣਨ ਲੱਗੇ ਹੋਏ ਨੇ। ਸੋ ਇਹ ਬਹੁਤ ਹੀ ਵੱਡਾ, ਬਹੁਤ ਵੱਡਾ ਮੇ ਸਾਡੇ ਲਈ ਤਾਂ ਬਹੁਤ ਵੱਡੀ ਚੀਜ਼ ਹੈ।
ਇੱਕ ਜਿਹੜੀ ਤੁਸੀਂ ਪ੍ਰਪੋਜ਼ਲ ਅੱਜ ਮੀਟਿੰਗ ਦੇ ਵਿੱਚ ਰੱਖੀ ਆ ਕਿ ਲੇਡੀਜ਼ ਜਿਮ ਤੇ ਉਹ- ਉਹਨਾਂ ਦੇ ਬੈਡਮਿੰਟਨ ਦੀ, ਉਹ ਕਿਸ ਤਰ੍ਹਾਂ ਕਿੱਥੇ ਬਣਾ ਰਹੇ ਹੋ?
ਸਾਡੇ ਤਹਿਸੀਲ ਦੇ ਨਾਲ ਅਸੀਂ ਇੱਕ ਉੱਥੇ ਅਮ, ਪਾਣੀ ਵਾਟਰ ਮਹਿਕਮੇ ਵਾਲਿਆਂ ਨੂੰ ਅਸੀਂ ਇੱਕ ਟੈਂਕੀ ਦੇਣੀ ਆ ਬਣਾਉਣ ਲਈ, ਤੇ ਟੈਂਕੀ ਪਿੱਛੇ ਬੰਨੀ ਆ, ਉਹਦੇ ਅੱਗੇ ਲੋਕ ਕੂੜਾ ਸਿੱਟ ਰਹੇ ਨੇ। ਬਹੁਤ ਕੀਮਤੀ ਜਗ੍ਹਾ ਸਾਡੀ, ਉੱਥੇ ਅਸੀਂ ਲੇਡੀਜ਼ ਜਿਮ, ਉਹਦੇ ਨਾਲ ਅਸੀਂ ਬੱਚੀਆਂ ਸਾਡੀਆਂ ਬੈਡਮਿੰਟਨ ਖੇਡਣ ਜਾਂਦੀਆਂ, ਕੋਈ ਨਵੇਂ ਸ਼ਹਿਰ ਜਾਂਦੀ ਆ, ਕੋਈ ਰਾਹੋਂ ਜਾਂਦੀ ਆ, ਕੋਈ ਜਾਂਦੀ ਆ ਚੰਡੀਗੜ੍ਹ। ਤਾਂ ਅਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਿ ਲੇਡੀਜ਼ ਜਿਮ ਦੇ ਨਾਲ ਉਸੇ ਜਗ੍ਹਾ ਅਸੀਂ ਬੈਡਮਿੰਟਨ ਦਾ ਬੱਚਿਆਂ ਲਈ ਅਹ, ਛੋਟਾ ਜਿਹਾ ਯਾਰਡ, ਜਿੰਨਾ ਕੁ ਜ਼ਰੂਰ ਉਹਨਾਂ ਕੁ ਜ਼ਰੂਰ ਬਣਾਇਆ।
ਪਿੱਛੇ ਜੇ ਇੱਕ ਮੁੱਦਾ ਉੱਠਿਆ ਸੀਗਾ ਆਪਣੇ ਮੰਦਿਰ, ਜਿਹੜਾ ਆਪਣਾ ਸ਼ਿਵਾਲਾ ਬ੍ਰਹਮਚਾਰੀ ਮੰਦਿਰ ਆ, ਉਹਦੇ ਪਾਣੀ ਨੂੰ ਸਾਫ਼ ਕਰਨ ਦੇ, ਉਹਦਾ ਕੋਈ ਅੱਜ ਮੀਟਿੰਗ ਦੇ ਵਿੱਚ?
ਜੀ ਜੀ ਅੱਜ ਅਸੀਂ ਬੜੇ ਮੈਂ ਬੜੇ ਕੌਨਫੀਡੈਂਸ ਨਾਲ ਤੁਹਾਨੂੰ ਦੱਸਣ ਲੱਗਿਆ ਕਿ ਅਸੀਂ ਜੋ ਕਿਹਾ ਉਹੀ ਕਰਦੇ ਹਾਂ। ਅਸੀਂ ਜੇ ਸ਼ਹਿਰ ਨਾਲ ਮੀਟਿੰਗ ਕੀਤੀ ਸੀ, ਅਸੀਂ ਅੱਜ ਇੱਕ ਸੁਪਰ ਜੋ ਮਸ਼ੀਨ ਹੁੰਦੀ ਹੈ, ਸੁਪਰ ਸੇਵਰ ਮਸ਼ੀਨ, ਉਹਦਾ ਵੀ ਮਤਾ ਪਾਤਾ ਸਾਰੇ ਸ਼ਹਿਰ ਦੀ ਸੀਵਰੇਜ ਦੀ ਸਫਾਈ ਲਈ। ਅਸੀਂ ਚਰਨ ਕਮਲ ਗੰਗਾ ਲਈ ਵੀ ਅਸੀਂ ਬਜਟ ਰੱਖ ਲਿਆ, ਅਸੀਂ ਪਾਈਪਾਂ ਲਈ ਵੀ ਬਜਟ ਰੱਖ ਲਿਆ। ਬਾਕੀ ਹੁਣ ਸ਼ਹਿਰ ਦੇ ਨਾਲ ਮੀਟਿੰਗ ਕਰਕੇ ਜੋ ਸਾਂਝਾ ਅਸੀਂ ਇੱਕ ਬਜਟ ਤਿਆਰ ਕਰ ਲਾਂਗੇ। ਜਾਣੀ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਚਾਰ ਪ੍ਰਪੋਜ਼ਲਾਂ ਸਿਰਫ ਸ੍ਰੀ ਸ਼ਿਵਾਲਿਆ ਮੰਦਿਰ ਲਈ ਰੱਖੀਆਂ। ਬਹੁਤ ਛੇਤੀ, ਪਰਮਾਤਮਾ ਸੁੱਖ ਰੱਖੇ, ਅਸੀਂ ਉਹਦਾ ਜੋ ਪੁਰਾਤਨ ਇਤਿਹਾਸ ਆ ਉਹ ਤਾਂ ਨਹੀਂ ਲਾ ਸਕਦੇ, ਪਰ ਉਹਨੂੰ ਸਾਫ਼ ਸੂਫ ਜ਼ਰੂਰ ਕਰ ਲਾਂਗੇ।
ਸੋ ਇਹ ਸੀ ਸਾਡੇ ਨਾਲ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ, ਜਿਨ੍ਹਾਂ ਨੇ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਬਹੁਤ ਹੀ ਅਹਿਮ ਫੈਸਲੇ ਲਏ। ਅਹਿਮ ਫੈਸਲਿਆਂ ਦੇ ਵਿੱਚ ਜਿੱਥੇ ਕਾਲਜ, ਹੋਮਿਓਪੈਥੀ ਦਾ ਕਾਲਜ ਬਣ ਰਿਹਾ ਤੇ ਨਾਲ ਹੀ ਇਤਿਹਾਸਕ ਮੰਦਿਰ ਆ ਜਿਹੜਾ ਸ਼ਿਵਾਲਾ ਬ੍ਰਹਮਚਾਰੀ ਮੰਦਿਰ, ਉਹਦੀ ਜਿਹੜਾ ਪਾਣੀ, ਗੰਦਾ ਪਾਣੀ ਨਿਕਲਦਾ ਆ, ਲੰਘਦਾ ਆ ਉੱਥੋਂ ਦੀ, ਉਹਦੀ ਸਾਫ਼ ਸਫਾਈ ਲਈ ਮ, ਆਪਣੇ ਬਜਟ ਰੱਖੇ ਗਏ ਨੇ। ਜ਼ਿਆਦਾ ਜਾਣਕਾਰੀ ਲਈ ਬਣੇ ਰਹੋ Ludhiana Live.